ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਬਰਗਾੜੀ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਦੱਸੋ, ਇਹ ਵੀਰ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਤੇ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਹੁਣ ਤੱਕ ਵੀਡੀਓ ਜ਼ਿਆਦਾ ਗਾਵਾਂ ਦੀਆਂ ਬਣਾਈਆਂ ਤੇ ਪਰ ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਵੀ ਤੁਹਾਨੂੰ ਦਿਖਾ ਦੇਣੀਆਂ। ਸੂਏ ਸਵਾਏ ਪਸ਼ੂ ਆ ਦੱਸੋ, ਤੇ ਵੀਡੀਓ ਬਣਾਉਣ ਦਾ ਟਾਈਮ ਸਵਾ ਗਿਆਰਾਂ ਦੇ ਆਸ-ਪਾਸ ਦਾ ਹੈ। ਮੈਂ ਦੂਜੇ ਮੋਬਾਈਲ ਤੇ ਇੱਕ ਵਾਰ ਤੁਹਾਨੂੰ ਦਿਖਾ ਵੀ ਦੇਵਾਂਗਾ, ਕਿਉਂਕਿ ਸੂਏ ਪਸ਼ੂ ਦਾ ਹਵਾਨਾ ਜਿਹੜਾ ਉਹਦੀ ਜੱਜਮੈਂਟ ਫੇਰ ਆ ਜਾਂਦੀ ਹੈ ਜੇ ਟਾਈਮ ਆਪਣੇ ਧਿਆਨ 'ਚ ਹੋਵੇ ਤਾਂ। ਗਿਆਰਾਂ ਵੱਜ ਕੇ ਤੇ ਉੱਨੀ ਮਿੰਟ ਹੋ ਗਏ ਦੋਸਤੋ। ਸੋ ਇਹ ਸੁਬਾਹ ਹੀ ਵੀਡੀਓ ਬਣ ਰਹੀ ਹੈ ਤੇ ਤੁਸੀਂ ਉਸ ਹਿਸਾਬ ਤੇ ਹਵਾਨਿਆਂ ਦੀ ਜੱਜਮੈਂਟ ਕਰਿਓ। ਆਓ ਮਿਲੀਏ ਬਾਈ ਨੂੰ। ਸੂਏ ਸਵਾਏ ਪਸ਼ੂ, ਦੁੱਧ ਦੋ ਟਾਈਮ ਚੋਣ ਦਾ ਹੱਕ ਹੈ, ਜ਼ਰੂਰ ਚੋ ਕੇ ਲਿਜਾਇਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਵੈੜ ਤੋਂ ਕਰਦੇ ਹਾਂ ਦੋਸਤੋ। ਵੈੜ ਇੱਕ ਹੀ ਹੈ, ਗਾਂ ਇੱਕ ਹੀ ਦਿਖਾਉਣੀ ਹੈ ਇਸ ਵੀਡੀਓ 'ਚ, ਇਸੇ ਤੋਂ ਸ਼ੁਰੂ ਕਰਾਂਗੇ। ਜਗਦੇਵ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਜਗਦੇਵ, ਤਿੰਨ ਨਗ ਅੱਜ ਆਪਣੇ।
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਵੈੜ, ਕਿੰਨਵਾਂ ਸੂਆ?
ਆ ਪਹਿਲਾ ਸੂਆ ਬਾਈ, ਦੋ ਦੰਦ ਵੱਛੀ ਹੈਗੀ।
ਕਨਫਰਮ ਆ ਦੰਦਾਂ ਦੀ?
ਹਾਂਜੀ ਹਾਂਜੀ ਬਾਈ, ਆ ਦਿਖਾ ਦਿੰਦੇ ਦੰਦ ਪਹਿਲਾਂ।
ਬਾਅਦ ਚ ਦਿਖਾ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਸੂਈ ਨਾਲ ਬਾਈ ਪੰਜਵਾਂ ਦਿਨ ਆ।
ਦੁੱਧ ਹੁਣ ਕਿੰਨਾ ਹੋਊਗਾ?
ਹੁਣ ਬਾਈ ਚੌਦਾਂ ਪੰਦਰਾਂ ਕਿਲੋ ਖੁੱਲਾ ਚੋਣ ਵਾਲਾ ਦੁੱਧ ਹੈ, ਕੱਚਾ ਹਜੇ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦਾ ਜਗਦੇਵ?
ਆ ਬਾਈ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਪਝੱਤਰ ਦੀ।
ਹਾਂਜੀ ਬਾਈ।
ਠੀਕ ਹੈ। ਸੋ ਦੋਸਤੋ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਵੀ ਦੇਣੇ ਆ ਤੇ ਚੌਦਾਂ ਪੰਦਰਾਂ ਕਿਲੋ ਵਾਂਗੂ ਦੁੱਧ ਇਸ ਟਾਈਮ ਬਾਈ ਕਹਿੰਦਾ ਹਾਜ਼ਰ ਹੈ।
ਆਹ ਦੰਦ ਦਿਖਾ ਦੇ।
ਪਹਿਲਣ ਵੱਛੀ ਹੈ ਤੇ ਦੋਂਦੀ ਕਨਫਰਮ ਹੈ। ਠੀਕ ਹੈ ਬਾਈ, ਪਝੱਤਰ ਹਜ਼ਾਰ ਚੋਂ ਚੰਗੇ ਢਾਂਚੇ ਦੀ ਹੈ। ਥਣ ਤੁਸੀਂ ਇਹਦੇ ਪਸਮਾ ਦੇ ਵਿੱਚ ਆਪ ਪਾਸ ਕਰੋਗੇ। ਚੰਗਾ ਹਵਾਨਾ ਦਿਖਾਉਂਦੀ, ਅੱਗੋਂ ਵੀ ਹਵਾਨਾ ਸੋਹਣਾ। ਹਜੇ ਜਿਵੇਂ ਜਿਵੇਂ ਦੁੱਧ ਤੇ ਆਊਗੀ ਥਣ ਤੋਂ ਉਵੇਂ ਨਿਕਲੂਗਾ। ਖੈਰ ਬਾਕੀ ਪਸਮਾ ਦੇ ਵਿੱਚ ਕਿੱਡਾ ਕੁ ਥਣ ਕੱਢੂਗੀ ਉਹ ਤੁਸੀਂ ਦੇਖ ਲੈਣਾ। ਹਵਾਨਾ ਸੋਹਣਾ, ਸਾਫ ਸੁਥਰਾ, ਢਾਂਚਾ ਚੰਗਾ ਹੈ। ਰੇਟ ਪਝੱਤਰ ਹਜ਼ਾਰ ਹੈ। ਪਸੰਦ ਆਵੇ ਤਾਂ ਕਾਲ ਬਾਈ ਨੂੰ ਕਰ ਲਿਓ। ਲਿਆ ਬਾਈ, ਹਜੇ ਛੋਟੀ ਉਮਰ ਦੀ ਵੱਛੀ, ਦੋ ਦੰਦ ਹੈ। ਦੋ ਤਿੰਨ ਸੂਏ, ਚਾਰ ਸੂਏ ਚੋ ਕੇ ਵੀ ਤੁਸੀਂ ਵੱਧ ਰਕਮ 'ਚ ਵੇਚ ਲਓਗੇ। ਜੇ ਕੋਈ ਵੀਰ ਪਸੰਦ ਕਰਦਾ ਤਾਂ ਤੁਸੀਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਬਹੁਤ ਸੋਹਣਾ ਹਵਾਨਾ ਦਿਖਾਉਂਦੀ ਹੈ ਦੋਸਤੋ ਵੈੜ। ਤੁਸੀਂ ਦੇਖੋ ਇਹਦਾ ਹਵਾਨਾ, ਥਣ ਇਹਦੇ ਇਸ ਤਰ੍ਹਾਂ ਦੇ ਦਿਸਦੇ ਆ ਇਸ ਟਾਈਮ। ਇਹ ਤੋਂ ਇਲਾਵਾ ਦੋਸਤੋ ਇੱਕ ਮੱਝ ਰੋਸ਼ੇ ਰੰਗ 'ਚ ਪਹਿਲਾਂ ਵਿਖਾਊਂਗਾ। ਕਿੰਨਵਾਂ ਸੂਆ ਜਗਦੇਵ?
ਆ ਬਾਈ ਦੂਜਾ ਸੂਆ ਗਈ ਮੱਝ, ਉਹ ਇਹਦੇ ਮਗਰ ਬਈ ਕੱਟਾ ਜਿਹਨੂੰ ਤੀਜਾ ਚੌਥਾ ਦਿਨ ਆ ਸੂਈ ਨੂੰ, ਚੌਥਾ ਦਿਨ।
ਹੂੰ, ਠੀਕ ਹੈ।
ਹਾਂਜੀ ਬਾਈ।
ਅੱਛਾ, ਕਿੰਨਾ ਦੁੱਧ ਹੋਊਗਾ?
ਹੁਣ ਬਾਈ ਚੋਣ ਵਾਲਾ ਦਸ ਕਿਲੋ ਆ ਇਹ ਬੌਲਾ।
ਰੇਟ ਕੀ ਰਹੂ?
ਆ ਇੱਕ ਦਸ ਦੇ ਦਾਂਗੇ ਵੱਡੇ ਬਾਈ।
ਖੋਲ ਲੈਣਾ ਦੋਸਤੋ, ਇਹ ਬੱਚਾ ਇਹਦੇ ਨਾਲ, ਤਾਜੀ ਸੂਈ ਵੀ ਹੈ। ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਮੱਝ ਮਿਲੂਗੀ।
ਹਵਾਨਾ ਅਗਲੇ ਪਾਸਿਓਂ ਬੜਾ ਸੋਹਣਾ ਦਿਖਾਉਂਦੀ ਹੈ, ਬਾਕੀ ਪਿੱਛੋਂ ਤੁਰਦੀ ਦਾ ਹਵਾਨਾ ਸੋਹਣਾ ਦਿਸਦਾ। ਢਾਂਚਾ ਤੁਸੀਂ ਦੇਖ ਹੀ ਲਿਆ, ਮੀਡੀਅਮ ਹਾਈਟ ਦੇ ਵਿੱਚ। ਇੱਕ ਲੱਖ ਤੇ ਦਸ ਹਜ਼ਾਰ 'ਚ ਮੱਝ ਮਿਲੂਗੀ। ਦੁੱਧ ਦਸ ਕਿਲੋ ਬਾਈ ਕਹਿੰਦਾ ਇਸ ਟਾਈਮ ਹੈਗਾ, ਉਹ ਤੁਸੀਂ ਦੋ ਟਾਈਮ ਚੋ ਲਿਓ ਜੀ। ਮਧਰੀ ਗੋਡੀ ਦੀ ਮੱਝ ਹੈ ਦੱਸੋ ਇਹ, ਹਵਾਨਾ ਹੁਣ ਇੱਥੋਂ ਦਿਸੀ ਜਾਂਦਾ। ਸੋ ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਜਿਹੜਾ ਬਾਈ ਨੇ ਰੱਖਿਆ। ਜਗਦੇਵ, ਇਹਦੇ ਨਾਲ ਜਿਹੜੀ ਮੱਝ ਖੜੀ ਹੈ,
ਹਾਂਜੀ ਬਈ, ਤੀਜਾ ਸੂਆ ਮੱਝ ਆ ਬਈ, ਹੁਣ ਨੌਂ ਕਿਲੋ ਦੁੱਧ ਚੋਣ ਵਾਲਾ ਇਸ ਟਾਈਮ ਆਪਣੇ ਘਰੇ।
ਬੱਚਾ ਕੀ ਹੈ?
ਇਹਦੇ ਮਗਰ ਕੱਟੀ ਆ ਬਈ।
ਕਿੰਨਾ ਟਾਈਮ ਹੋ ਗਿਆ ਅੰਦਾਜ਼ਾ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਬਈ ਵੀਹਾਂ ਕੁ ਦਿਨਾਂ ਤੋਂ ਘੱਟ ਹੀ ਸੂਈ ਵੀ ਹੈਗੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਹਾਂਜੀ ਬਈ, ਆਹ ਬਾਨਵੇਂ ਹਜ਼ਾਰ ਦੇ ਦਾਂਗੇ ਵੱਡੇ ਬਈ।
ਤੋਰੀ ਨੂੰ। ਦੋਸਤੋ, ਦੁੱਧ ਨੌਂ ਕਿਲੋ ਹੈ, ਇਹ ਬੱਚਾ ਇਹਦੇ ਨਾਲ ਕੱਟੀ, ਵੀਹ ਦਿਨਾਂ ਦੇ ਆਸ-ਪਾਸ ਦੀ ਸੂਈ ਹੈ। ਦੁੱਧ ਇੱਥੇ ਹੀ ਚੋ ਲਿਓ, ਕਿਉਂਕਿ ਉਦੋਂ ਬਾਅਦ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰੂਗਾ ਵੀ ਤੁਸੀਂ ਕਿੰਨਾ ਚੋਣੇ ਹੋ। ਕੱਦ ਕਾਠ ਇਸ ਮੱਝ ਦਾ ਚੰਗਾ ਹੈ, ਬਾਕੀ ਜੋ ਹਵਾਨਾ ਹੁਣ ਦਿਖਾਉਂਦੀ ਉਹ ਤੁਸੀਂ ਦੇਖ ਲੈਣਾ, ਤੇ ਜਦੋਂ ਭਰੇ ਹਵਾਨੇ 'ਚ ਤੁਸੀਂ ਆ ਕੇ ਦੇਖੋਗੇ ਉਦੋਂ ਜੱਜਮੈਂਟ ਹੋਰ ਹੋਊਗੀ। ਲਿਆ ਬਈ। ਸੋ ਇਹ ਦੋ ਮੱਝਾਂ ਦੱਸੋ ਅੱਜ ਇੱਕ ਗਾਂ ਦੇ ਨਾਲ ਤੁਹਾਨੂੰ ਦਿਖਾਉਣੀਆਂ ਸੀ, ਟੋਟਲ ਨਗ ਤਿੰਨ। ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਹੈ, ਜਿਹੜਾ ਵੀ ਪਸ਼ੂ ਇਹਨਾਂ ਚੋਂ ਜੱਚਦਾ ਹੈ ਲਿਜਾ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।